Hi friends, welcome to back my YouTube channel Prabh Creation. I hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਅੱਜ ਇਸ ਵੀਡੀਓ ਵਿੱਚ ਮੈਂ ਤੁਹਾਡੇ ਲਈ ਸਪੈਸ਼ਲ ਹੈਂਡ ਵਰਕ ਨਾਲ ਤਿਆਰ ਕੀਤੇ ਹੋਏ ਵੈਲਵਟ ਸੂਟਾਂ ਦੇ ਡਿਜ਼ਾਈਨ ਲੈ ਕੇ ਆਈ ਹਾਂ, ਜੋ ਕਿ ਅੱਜ ਕੱਲ੍ਹ ਵਿੰਟਰ ਸੀਜ਼ਨ ਦੇ ਵਿੱਚ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਐਂਡ ਫੈਸ਼ਨ ਦੇ ਵਿੱਚ ਚੱਲ ਰਹੇ ਨੇ। ਅਗਰ ਤੁਸੀਂ ਵੀ ਵੈਲਵਟ ਦੇ ਸੂਟਾਂ ਨੂੰ ਰੈਡੀ ਕਰਾਉਣਾ ਚਾਹੁੰਦੇ ਹੋ, ਤਾਂ ਤੁਸੀਂ ਉਸ ਉੱਪਰ ਹੈਂਡ ਵਰਕ ਦਾ ਡਿਜ਼ਾਈਨ ਕਰਾ ਕੇ ਸੂਟ ਨੂੰ ਰੈਡੀ ਕਰਾ ਸਕਦੇ ਹੋਗੇ। ਇਸ ਵਿੱਚ ਤੁਸੀਂ mustard colour, maroon colour, black colour ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ। ਇਹਨਾਂ ਸੂਟਾਂ ਨੂੰ ਤੁਸੀਂ ਪਾਕਿਸਤਾਨੀ ਲੁੱਕ ਦੇ ਕੇ ਵੀ ਸੂਟ ਨੂੰ ਰੈਡੀ ਕਰ ਸਕਦੇ ਹੋਗੇ। ਇਸ ਵੀਡੀਓ ਵਿੱਚ ਤੁਹਾਨੂੰ ਡਿਫਰੈਂਟ ਡਿਫਰੈਂਟ ਟਾਈਪਸ ਦੇ Velvet ਸੂਟ ਡਿਜ਼ਾਈਨ ਦੇਖਣ ਨੂੰ ਮਿਲ ਜਾਣਗੇ, ਸੋ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹਿਣਾ। ਤੁਸੀਂ ਇਹਨਾਂ ਸੂਟਾਂ ਉੱਤੇ ਹੈਂਡ ਵਰਕ ਵਾਲਾ ਡਿਜ਼ਾਈਨ ਰੈਡੀ ਕਰਾ ਸਕਦੇ ਹੋ, ਜਿਵੇਂ ਕਿ ਤੁਸੀਂ ਪੌਂਚਿਆਂ ਉੱਤੇ ਵਰਕ ਕਰਾ ਕੇ ਵੀ ਸੂਟ ਨੂੰ ਰੈਡੀ ਕਰਾ ਸਕਦੇ ਹੋ, ਜਾਂ ਫਿਰ ਘੇਰੇ ਉੱਤੇ, ਚਾਕਾਂ ਉੱਤੇ, ਜਾਂ ਫਿਰ ਕਮੀਜ਼ ਦੀਆਂ ਬਾਹਾਂ ਜਾਂ ਫਿਰ ਨੈਕ ਉੱਤੇ ਡਿਜ਼ਾਈਨ ਕਰਾ ਕੇ ਸੂਟ ਨੂੰ ਰੈਡੀ ਕਰਾ ਸਕਦੇ ਹੋਗੇ। ਤੁਸੀਂ ਇਹਨਾਂ ਸੂਟਾਂ ਦੇ ਨਾਲ ਔਰਗੈਂਜ਼ਾ ਫੈਬਰਿਕ ਦਾ ਦੁਪੱਟਾ ਵੀ ਕੈਰੀ ਕਰ ਸਕਦੇ ਹੋ, ਜਿਸ ਦੇ ਨਾਲ ਲੁੱਕ ਬਹੁਤ ਹੀ ਜ਼ਿਆਦਾ ਸਟਾਈਲਿਸ਼ ਐਂਡ ਰਾਇਲ ਜਿਹੀ ਦਿਖਾਈ ਦਿੰਦੀ ਹੈਗੀ। ਤੁਸੀਂ ਇਸ ਸੂਟ ਨੂੰ ਕੰਬੀਨੇਸ਼ਨ ਕਰਕੇ ਵੀ ਬਣਾ ਸਕਦੇ ਹੋਗੇ, ਜਾਂ ਫਿਰ ਤੁਸੀਂ ਇਸ ਸੂਟ ਨੂੰ ਆਲ ਓਵਰ ਸੂਟ ਸਟਿਚ ਕਰਾ ਸਕਦੇ ਹੋਗੇ। ਇਹਨਾਂ ਸੂਟਾਂ ਨੂੰ ਤੁਸੀਂ ਕਿਸੇ ਵੀ ਪ੍ਰੋਗਰਾਮ, ਵਿਆਹ ਸ਼ਾਦੀ ਜਾਂ ਬਰਥਡੇ ਪਾਰਟੀ ਜਾਂ ਕਿਸੇ ਹੋਰ ਫੰਕਸ਼ਨ ਵਗੈਰਾ ਦੇ ਵਿੱਚ ਵੀ ਵੀਅਰ ਕਰਕੇ ਜਾ ਸਕਦੇ ਹੋਗੇ। ਸੋ ਇਹਨਾਂ ਦੇ ਨਾਲ ਜੋ ਲੁੱਕ ਆਉਂਦੀ ਆ, ਬਹੁਤ ਹੀ ਜ਼ਿਆਦਾ ਸਟਾਈਲਿਸ਼ ਐਂਡ ਰਾਇਲ ਜਿਹੀ ਦਿਖਾਈ ਦਿੰਦੀ ਆ। ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਆ, ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਹੋਰ ਨਿਊ ਨਿਊ ਵੀਡੀਓਜ਼ ਦੇ ਲਈ, ਐਂਡ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਮੈਂ ਮਿਲਦੀ ਹਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ, ਤਦ ਤੱਕ ਤੁਸੀਂ ਇਸ ਵੀਡੀਓ ਨੂੰ ਇੰਜੋਏ ਕਰੋ। Bye bye.